ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH ਆ। ਸਰਪੰਚੀ ਦੀ ਚੋਣ ਲੜਨ ਸਮੇਂ ਨਾਮਜ਼ਦਗੀ ਪੱਤਰ ਦਾਖਲ ਕਰਨ ਵੇਲੇ ਦੂਸਰੀ ਧਿਰ ਵੱਲੋਂ ਸਿਵਲ ਪ੍ਰਸ਼ਾਸਨ ਨੂੰ ਚੋਣ ਲੜਨ ਵਾਲੇ ਵਿਅਕਤੀ ਨੂੰ ਕ੍ਰਿਮੀਨਲ ਹੋਣ ਦੇ ਬਾਵਜੂਦ ਵੀ ਲੜਾਈ ਚੋਣ ਅਤੇ ਬਣਾਇਆ ਸਰਪੰਚ। ਲੰਮੀ ਜਦੋਜਹਿਦ ਕਰਨ ਦੇ ਮਾਣਯੋਗ ਐਸਡੀਐਮ ਦੀ ਅਦਾਲਤ ਵੱਲੋਂ ਮਿਲਿਆ ਇਨਸਾਫ। 993 ਵੋਟਾਂ ਤੇ ਜਿੱਤ ਹਾਸਲ ਕਰਕੇ ਬਣੇ ਗੁਰਪ੍ਰੀਤ ਸਿੰਘ ਸਰਪੰਚ ਦੀਆਂ ਕ੍ਰਿਮੀਨਲ ਹੋਣ ਕਰਕੇ ਅਦਾਲਤ ਨੇ ਕਢਾਈਆਂ ਚੀਕਾਂ, ਕੀਤਾ ਮੁਅੱਤਲ ਅਤੇ ਦੂਸਰੀ ਧਿਰ ਪ੍ਰਗਟ ਸਿੰਘ ਨੂੰ ਬਣਾਇਆ ਪਿੰਡ ਹਰੀਕੇ ਕਲਾਂ ਦਾ ਸਰਪੰਚ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਬਲਾਕ ਦੋਦਾ ਵਿੱਚ ਆਉਂਦੇ ਪਿੰਡ ਹਰੀਕੇ ਕਲਾਂ ਵਿਖੇ ਬੀਤੇ ਸਮੇਂ ਦੌਰਾਨ ਪੰਚਾਇਤੀ ਇਲੈਕਸ਼ਨਾਂ ਵਿੱਚ 693 ਵੋਟਾਂ ਤੇ ਚੋਣ ਜਿੱਤਣ ਵਾਲੇ ਗੁਰਪ੍ਰੀਤ ਸਿੰਘ ਨੂੰ ਕ੍ਰਿਮੀਨਲ ਹੋਣ ਕਰਕੇ ਹਾਰਨ ਵਾਲੇ ਪ੍ਰਗਟ ਸਿੰਘ ਵੱਲੋਂ ਪਾਈ ਕੰਪਲੇਂਟ ਤੇ ਕਾਰਵਾਈ ਕਰਦਿਆਂ ਐਸਡੀਐਮ ਮੈਡਮ ਬਲਜੀਤ ਕੌਰ ਦੀ ਮਾਣਯੋਗ ਅਦਾਲਤ ਵੱਲੋਂ ਨਵੇਂ ਬਣੇ ਸਰਪੰਚ ਗੁਰਪ੍ਰੀਤ ਸਿੰਘ ਨੂੰ ਮੁਅੱਤਲ ਕੀਤਾ ਗਿਆ ਅਤੇ ਵਿਰੋਧੀ ਧਿਰ ਦੇ ਪ੍ਰਗਟ ਸਿੰਘ ਨੂੰ ਪਿੰਡ ਹਰੀਕੇ ਕਲਾਂ ਦਾ ਸਰਪੰਚ ਨਿਯੁਕਤ ਕੀਤੇ ਜਾਣ ਦੀ ਖਬਰ ਮਿਲੀ ਹੈ। ਇਸ ਸੰਬੰਧੀ ਅਦਾਲਤ ਵੱਲੋਂ ਨਿਯੁਕਤ ਕੀਤੇ ਗਏ ਪ੍ਰਗਟ ਸਿੰਘ ਅਤੇ ਉਸ ਦੇ ਵਕੀਲ ਮਨਜਿੰਦਰ ਸਿੰਘ ਬਰਾੜ ਵੱਲੋਂ ਸਿਵਲ ਪ੍ਰਸ਼ਾਸਨ ਦੀ ਲਾਪਰਵਾਹੀ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਕਤ ਦੱਸੇ ਅਨੁਸਾਰ ਪ੍ਰਗਟ ਸਿੰਘ ਵੱਲੋਂ ਇਲੈਕਸ਼ਨਾਂ ਸਮੇਂ ਨਾਮਜ਼ਦਗੀ ਫਾਈਲਾਂ ਦਾਖਲ ਕਰਾਉਣ ਸਮੇਂ ਹੀ ਸਬੰਧਤ ਅਧਿਕਾਰੀਆਂ ਨੂੰ ਸਬੂਤਾਂ ਸਹਿਤ ਇਤਰਾਜ਼ ਲਗਾਏ ਗਏ ਸਨ ਕਿ ਗੁਰਪ੍ਰੀਤ ਸਿੰਘ ਐਨਡੀਪੀਐਸ ਐਕਟ ਤਹਿਤ 3 ਕਿਲੋ ਅਫੀਮ ਦੀ ਵਿਕਰੀ ਅਤੇ 1 ਲੱਖ ਰੁਪਏ ਜੁਰਮਾਨਾ ਕਰਨ ਦੇ ਨਾਲ ਨਾਲ 10 ਸਾਲ ਦੀ ਸਜ਼ਾ ਵੀ ਮਾਣਯੋਗ ਅਦਾਲਤ ਵੱਲੋਂ ਗੁਰਪ੍ਰੀਤ ਸਿੰਘ ਨੂੰ ਸੁਣਾਈ ਜਾ ਚੁੱਕੀ ਹੈ ਅਤੇ 3 ਸਾਲ 19 ਦਿਨ ਜੇਲ੍ਹ ਅੰਦਰ ਵੀ ਗੁਰਪ੍ਰੀਤ ਸਿੰਘ ਰਹਿ ਚੁੱਕਾ ਹੈ। ਉਹਨਾਂ ਦੱਸਿਆ ਕਿ ਇਸ ਤੋਂ ਇਲਾਵਾ ਹੋਰ ਵੀ ਕਈ ਅਪਰਾਧਿਕ ਕੇਸਾਂ ਵਿੱਚ ਗੁਰਪ੍ਰੀਤ ਸਿੰਘ ਦੋਸ਼ੀ ਪਾਇਆ ਗਿਆ ਹੈ ਅਤੇ ਉਕਤ ਗੁਰਪ੍ਰੀਤ ਸਿੰਘ ਨੂੰ ਕ੍ਰਿਮੀਨਲ ਸਾਬਤ ਹੋਣ ਕਰਕੇ ਐਸਡੀਐਮ ਦੀ ਮਾਣਯੋਗ ਅਦਾਲਤ ਵੱਲੋਂ ਸਰਪੰਚ ਦੇ ਅਹੁਦੇ ਤੋਂ ਮੁਅੱਤਲ ਕੀਤਾ ਗਿਆ ਹੈ। ਦੂਸਰੇ ਪਾਸੇ ਵਿਰੋਧੀ ਧਿਰ ਦੇ ਕਾਨੂੰਨੀ ਕਾਰਵਾਈ ਕਰਨ ਵਾਲੇ ਪ੍ਰਗਟ ਸਿੰਘ ਨੂੰ ਮਾਣਯੋਗ ਅਦਾਲਤ ਵੱਲੋਂ ਪਿੰਡ ਹਰੀਕੇ ਕਲਾਂ ਦਾ ਸਰਪੰਚ ਘੋਸ਼ਿਤ ਕੀਤਾ ਗਿਆ ਹੈ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਫੈਸਲਾ ਹਰੀਕੇ ਕਲਾਂ ਦੀ ਪੰਚਾਇਤ ਸੰਬੰਧੀ ਆਇਆ ਹੈਗਾ ਐਸਡੀਐਮ ਕੋਰਟ ਚੋਂ, ਕੀ ਫੈਸਲਾ ਹੈਗਾ ਔਰ ਕਿਵੇਂ ਜਿਹੜਾ ਹੈਗਾ ਇਹ ਲਾਗੂ ਹੋਇਆ ਹੈਗਾ?
ਇਸ ਤਰ੍ਹਾਂ ਹੈ ਜੀ, 15/10/2024 ਨੂੰ ਇਲੈਕਸ਼ਨ ਹੋਇਆ ਸੀ ਹਰੀਕੇ ਕਲਾਂ ਪਿੰਡ ਦਾ, ਗ੍ਰਾਮ ਪੰਚਾਇਤ ਦਾ, ਸਾਰੇ ਪੰਜਾਬ ਨਾਲ ਹੀ।
ਤੇ ਗੁਰਪ੍ਰੀਤ ਸਿੰਘ ਨੂੰ ਉੱਥੇ ਇਲੈਕਟਿਡ ਡਿਕਲੇਅਰ ਕੀਤਾ ਸੀ, ਬਟ ਉਹ ਐਲੀਜੀਬਲ ਨਹੀਂ ਸੀਗਾ ਇਲੈਕਸ਼ਨ ਲੜਨ ਵਾਸਤੇ। ਤੇ ਇਸ ਕਰਕੇ ਪ੍ਰਗਟ ਸਿੰਘ ਬਰਾੜ ਜਿਹੜੇ ਸੈਕੰਡ ਉਹਦੇ ਕੈਂਡੀਡੇਟ ਸੀ, ਉਹਨਾਂ ਵੱਲੋਂ ਮੈਂ ਇਲੈਕਸ਼ਨ ਪਟੀਸ਼ਨ ਪਾਈ ਸੀ ਤੇ ਉਹ ਮਾਨਯੋਗ ਐਸਡੀਐਮ ਸਾਹਿਬ ਨੇ ਕੱਲ ਅਲਾਉ ਕਰਕੇ ਗੁਰਪ੍ਰੀਤ ਸਿੰਘ ਨੂੰ ਡਿਸਕੁਆਲੀਫਾਈ ਕਰਕੇ ਪ੍ਰਗਟ ਸਿੰਘ ਨੂੰ ਇਲੈਕਟਿਡ ਸਰਪੰਚ ਪਿੰਡ ਹਰੀਕੇ ਕਲਾਂ ਦਾ ਡਿਕਲੇਅਰ ਕੀਤਾ ਹੈ ਜੀ।
ਉਹ ਜਿਸ ਤਰ੍ਹਾਂ ਦੇ ਦੋਸ਼ ਜਿਹੜੇ ਹੈਗੇ, ਉਹਨਾਂ ਵੱਲੋਂ ਵੀਡੀਓ ਜਿਹੜੇ ਲਾਏ ਜਾ ਰਹੇ ਕਿ ਸਰਕਾਰ ਨੇ ਧੱਕਾ ਕੀਤਾ ਜਾਂ ਕੁਝ ਇਸ ਤਰ੍ਹਾਂ ਦਾ, ਕੀ ਰਿਹਾ ਕੀ ਹੈਗਾ ਜੇ ਆਪਾਂ ਕਹੀਏ ਜਿਸ ਬੇਸ ਤੇ ਇਹ ਕੀਤਾ ਗਿਆ ਹੈਗਾ?
ਇਹ ਮੈਂ ਤੁਹਾਨੂੰ ਨਾ ਜੀ ਵੀਵਰਸ ਲਈ ਕੁਝ ਫੈਕਟਸ ਦੱਸਦਾ, ਜਿਹਦੇ ਨਾਲ ਇਹ ਗੱਲ ਕਲੀਅਰ ਹੋ ਜਾਊਗੀ ਵੀ ਆਇਆ ਸਰਕਾਰ, ਕਹਿਣਾ ਬੜਾ ਸੌਖਾ ਵੀ ਸਰਕਾਰ ਨੇ ਸਾਡੇ ਨਾਲ ਧੱਕਾ ਕੀਤਾ ਹੈ, ਪਰ ਜਿਹੜੇ ਮੈਂ ਤੁਹਾਨੂੰ ਫੈਕਟਸ ਦੱਸੂੰਗਾ ਉਹਦੇ ਤੋਂ ਸੁਣਨ ਵਾਲੇ ਆਪ ਹੀ ਅੰਦਾਜ਼ਾ ਲਾ ਲੈਣ ਵੀ ਧੱਕਾ ਉਹਦੇ ਨਾਲ ਹੋਇਆ ਜਾਂ ਇਲੈਕਟ ਹੋਏ ਬੰਦੇ ਜਦੋਂ ਇਲੈਕਸ਼ਨ ਹੋਇਆ ਉਦੋਂ ਹੋਇਆ ਸੀ। ਇਹ ਜੀ ਨੋਮੀਨੇਸ਼ਨ ਫਾਰਮ ਦਿੱਤਾ ਪ੍ਰਗਟ ਸਿੰਘ, ਸੌਰੀ, ਗੁਰਪ੍ਰੀਤ ਸਿੰਘ ਨੇ ਆਪਦਾ, ਉਹਦੇ 'ਚ ਇਹਨੇ ਡਿਸਕਲੋਜ਼ ਕੀਤਾ ਵੀ ਮੈਨੂੰ ਐਨਡੀਪੀਐਸ ਐਕਟ 3 ਕਿਲੋ ਅਫੀਮ ਦੀ ਰਿਕਵਰੀ ਦੇ ਕੇਸ 'ਚ ਸਜ਼ਾ ਹੋਈ ਵੀ ਹੈ ਤੇ ਮੇਰੀ ਹਾਈ ਕੋਰਟ ਤੋਂ ਜ਼ਮਾਨਤ ਹੋਈ ਹੈ। ਤੇ ਜਿਹੜਾ ਇਲੈਕਸ਼ਨ ਕਮਿਸ਼ਨ ਪੰਜਾਬ ਦੇ ਐਕਟ ਮੁਤਾਬਕ ਜਿਹੜਾ ਬੰਦਾ ਇਲੈਕਸ਼ਨ ਲੜਨਾ ਹੈ ਜਿਹਨੇ, ਉਹਦੀ ਬੇਸਿਕ ਕੁਆਲੀਫਿਕੇਸ਼ਨ ਸੈਕਸ਼ਨ 208 ਪੰਜਾਬ ਪੰਚਾਇਤੀ ਰਾਜ ਐਕਟ 'ਚ ਪ੍ਰੋਵਾਈਡਡ ਹੈ। ਦੋ ਅੱਗੇ section 8 Representation of People Act ਕਹਿੰਦਾ ਵੀ ਜਿਹੜਾ ਬੰਦਾ ਐਨਡੀਪੀਐਸ ਦਾ ਕਨਵਿਕਟਡ ਹੈ, ਉਹ ਇਲੈਕਸ਼ਨ ਲੜ ਹੀ ਨਹੀਂ ਸਕਦਾ। ਹੁਣ ਇਹਦਾ ਕੀ ਹੋਇਆ ਵੀ ਗੁਰਪ੍ਰੀਤ ਸਿੰਘ ਦੇ ਖਿਲਾਫ ਐਫਆਈਆਰ ਦਰਜ ਹੋਈ 3 ਕਿਲੋ ਅਫੀਮ ਦੀ ਰਿਕਵਰੀ ਦੀ 12/7/2012 ਨੂੰ, ਤੇ ਉਸ ਕੇਸ ਦਾ ਮੁਕੱਦਮੇ ਦਾ ਸਰਦਾਰ ਨਿਰਭਉ ਸਿੰਘ ਗਿੱਲ, ਜੱਜ ਸਪੈਸ਼ਲ ਕੋਰਟ ਪਟਿਆਲਾ ਨੇ ਫੈਸਲਾ ਕੀਤਾ 17/9/2024 ਨੂੰ 10 ਸਾਲ ਦੀ ਸਜ਼ਾ ਤੇ 1 ਲੱਖ ਰੁਪਈਆ ਜੁਰਮਾਨਾ। ਉਸ ਫੈਸਲੇ ਦੇ ਖਿਲਾਫ ਇਹਨਾਂ ਨੇ ਅਪੀਲ ਫਾਈਲ ਕਰਤੀ ਮਾਨਯੋਗ ਹਾਈ ਕੋਰਟ 'ਚ, ਤੇ 3 ਸਾਲ 19 ਦਿਨ ਸਜ਼ਾ ਕੱਟਣ ਤੋਂ ਬਾਅਦ ਹਾਈ ਕੋਰਟ ਨੇ ਇਹਦੀ ਜ਼ਮਾਨਤ ਕਰਤੀ ਇਸ ਗਰਾਊਂਡ ਤੇ ਵੀ 10 ਸਾਲਾਂ ਚੋਂ ਇਹ 3 ਸਾਲ ਤੇ 19 ਦਿਨ ਕੱਟ ਚੁੱਕਿਆ ਹੈ। ਤੇ ਮਾਨਯੋਗ ਹਾਈ ਕੋਰਟ ਨੇ 30/10/2015 ਨੂੰ ਇਹਨੂੰ ਜ਼ਮਾਨਤ ਦੇ ਦਿੱਤੀ। ਹੁਣ ਅਪੀਲ ਹਲੇ ਪੈਂਡਿੰਗ ਹੈ, 10 ਸਾਲ ਸਜ਼ਾ ਹੋਈ ਵੀ ਹੈ। ਇਸ ਤੋਂ ਇਲਾਵਾ ਇਹਨੇ ਜਿਹੜਾ ਨੋਮੀਨੇਸ਼ਨ ਫਾਰਮ ਸੀ ਇਹਨਾਂ ਦਾ, ਨੋਮੀਨੇਸ਼ਨ ਫਾਰਮ 'ਚ ਇਹਨਾਂ ਨੇ ਦੋ ਇਹਨਾਂ ਦੇ ਖਿਲਾਫ ਮੁਕੱਦਮੇ ਹੋਰ ਸੀ ਜਿਹੜੇ ਕਿ ਉਹਨਾਂ ਦਾ ਆਊਟਕਮ ਜੋ ਮਰਜ਼ੀ ਸੀ, ਬਟ ਉਹ ਡਿਸਕਲੋਜ਼ ਕਰਨੇ ਬਣਦੇ ਸੀ। ਇੱਕ ਐਫਆਈਆਰ ਸੀ ਉਹ ਜੀ 104 ਨੰਬਰ 27/10/2010 ਦੀ, ਥਾਣਾ ਘਨੌਰ, ਅੰਡਰ ਸੈਕਸ਼ਨ 15 ਐਨਡੀਪੀਐਸ ਐਕਟ। 15 ਐਨਡੀਪੀਐਸ ਐਕਟ ਹੁੰਦਾ ਪੋਸਤ ਦੀ ਰਿਕਵਰੀ। ਇੱਕ ਐਫਆਈਆਰ ਸੀ 313 ਨੰਬਰ 12/9/2011 ਦੀ ਕਤਲ ਦੇ ਮੁਕੱਦਮੇ ਦੀ, ਇਹ ਸੀਗੀ ਜੀ ਤ੍ਰਿਪੜੀ ਥਾਣੇ ਦੀ, ਪਟਿਆਲੇ ਦੀ। ਇਹ ਇਹਨਾਂ ਨੇ ਆਪਦੀਆਂ ਜਿਹੜੀਆਂ ਹੈਗੀਆਂ ਦੋਨੋਂ ਐਫਆਈਆਰਾਂ ਬਾਰੇ ਆਪਦੇ ਨੋਮੀਨੇਸ਼ਨ ਫਾਰਮ 'ਚ ਡਿਸਕਲੋਜ਼ ਨਹੀਂ ਕੀਤਾ। ਤੇ ਜਿਹੜੀ ਸਾਰਿਆਂ ਨਾਲੋਂ ਇੰਟਰਸਟਿੰਗ ਗੱਲ ਹੈ ਵੀ ਜਦੋਂ ਨੋਮੀਨੇਸ਼ਨ ਭਰੇ ਗਏ ਤੇ ਜਿਸ ਦਿਨ ਇਤਰਾਜ਼ ਕਰਨੇ ਸੀ, ਉਦੋਂ ਅਸੀਂ ਪ੍ਰਗਟ ਸਿੰਘ ਵੱਲੋਂ ਇਤਰਾਜ਼ ਕੀਤੇ ਵੀ ਭਾਈ ਇਹ ਜਿਹੜਾ ਡਿਸਕੁਆਲੀਫਾਈਡ ਹੈ ਬੰਦਾ, ਇਹ ਇਲੈਕਸ਼ਨ ਨਹੀਂ ਲੜ ਸਕਦਾ, he is not eligible, ਪਰ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਹੈਰਾਨ ਹੋਵੋਗੇ ਤੁਸੀਂ ਕਿ 7/10/2024 ਨੂੰ ਤੇ 14/10/2024 ਨੂੰ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਜਿਹੜੀਆਂ ਹੈਗੀਆਂ ਈਮੇਲਸ ਕੀਤੀਆਂ ਸਕਰੂਟਨੀ ਵੇਲੇ ਵੀ ਇਹ he is not eligible, but ਸਾਡੀ ਉਦੋਂ ਕੋਈ ਸੁਣਵਾਈ ਨਹੀਂ ਹੋਈ। ਤੇ ਅਸੀਂ ਧੰਨਵਾਦੀ ਹਾਂ ਮਾਨਯੋਗ ਚੋਣ ਕਮਿਸ਼ਨ ਦੇ, ਜਿਨ੍ਹਾਂ ਨੇ ਸਾਡੀ ਚੋਣ ਟ੍ਰਿਬਿਊਨਲ ਦੇ, ਜਿਨ੍ਹਾਂ ਨੇ ਪਟੀਸ਼ਨ ਅਲਾਉ ਕੀਤੀ ਸਾਡੀ। ਹੁਣ ਇਹਦੇ 'ਚ ਇੱਕ ਹੋਰ ਬੜੀ ਇੰਟਰਸਟਿੰਗ ਗੱਲ ਆ ਵੀ ਜਿਹੜੇ ਉਹ ਕਹਿੰਦੇ ਧੱਕਾ ਹੋਇਆ ਸਾਡੇ ਨਾਲ। ਇਲੈਕਸ਼ਨ ਪਟੀਸ਼ਨ ਅਸੀਂ ਫਾਈਲ ਕੀਤੀ ਸੀ 14/11/2024 ਨੂੰ, 13 ਤਰੀਕਾਂ ਪਈਆਂ ਉਹਦੇ ਤੇ। ਇਹ ਨਹੀਂ ਵੀ ਅਸੀਂ ਪਹਿਲੇ ਦਿਨ ਫਾਈਲ ਕੀਤੀ ਤੇ ਅਗਲੇ ਦਿਨ ਸਾਨੂੰ ਡਿਕਲੇਅਰ ਕਰਕੇ ਭੇਜਤਾ ਅਗਲਿਆਂ ਨੇ। ਪਹਿਲਾਂ ਤਾਂ ਇਹ ਪੇਸ਼ ਹੋ ਕੇ ਜਵਾਬ ਦਾਅਵੇ ਤੇ ਤਰੀਕਾਂ ਲੈਂਦੇ ਰਹੇ। ਟੋਟਲ 13 ਤਰੀਕਾਂ ਪਈਆਂ, ਜਦੋਂ ਕਿ Punjab State Election Commission Act 1994 provide ਕਰਦਾ ਹੈ ਵੀ ਇਲੈਕਸ਼ਨ ਪਟੀਸ਼ਨ ਦੀ ਜਿਹੜੀ ਪ੍ਰੋਸੀਡਿੰਗ ਹੈ ਡੇ ਬਾਈ ਡੇ ਹੋਣੀ ਹੈ ਤੇ ਇਹਦਾ ਮੈਕਸਿਮਮ ਐਕਸਟੈਂਟ ਹੈ 6 ਮਹੀਨਿਆਂ ਦਾ, ਫੈਸਲਾ 6 ਮਹੀਨਿਆਂ ਦੇ।
ਅਸੀਂ ਜੀ ਆਪਣਾ ਇਲੈਕਸ਼ਨ ਪਟੀਸ਼ਨ ਰਿਟ ਦਾਇਰ ਕੀਤੀ ਸੀ। ਮੇਰੇ ਵਕੀਲ ਸੀ ਐਡਵੋਕੇਟ ਮਨਜਿੰਦਰ ਸਿੰਘ ਬਰਾੜ ਸਾਹਿਬ, ਇਹਨਾਂ ਰਾਹੀਂ। ਉਹ ਜਿਹੜਾ ਸੀਗਾ ਜੀ, ਉਹ ਇਲੈਕਸ਼ਨ ਦੇ ਵਿੱਚ ਉਦੋਂ ਪਹਿਲਾਂ ਵੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਫਿਕਸ ਪਾਈ ਸੀਗੀ, ਉਹਦੇ ਵਿੱਚ ਵੀ ਸਾਡੇ ਨਾਲ ਉਦੋਂ ਧੱਕਾ ਹੋਇਆ ਜੀ। ਉਦੋਂ ਹੀ ਇਹ ਮਤਲਬ ਰਿਜੈਕਟ ਕੀਤਾ ਜਾ ਸਕਦਾ ਸੀ, ਜੋ ਕਿ ਉਸ ਸਮੇਂ ਨਹੀਂ ਕੀਤਾ। ਉਦੋਂ ਬਾਅਦ ਜੋ ਇਹ ਇਤਰਾਜ਼ ਚੜ੍ਹਾਅ ਦੀਆਂ ਗੱਲਾਂ ਕਰ ਰਿਹਾ, ਮਤਲਬ ਮੇਰਾ ਵਿਰੋਧੀ ਕਹਿ ਰਿਹਾ ਜੀ ਮੇਰੇ ਨਾਲ ਧੱਕਾ ਹੋਇਆ, ਮੈਂ ਨਹੀਂ ਸਮਝਦਾ ਧੱਕਾ ਹੋਇਆ। ਸਿਸਟਮ ਅਨੁਸਾਰ ਮਾਨਯੋਗ ਅਦਾਲਤ ਐਸਡੀਐਮ ਮੈਡਮ ਨੇ, ਬਲਜੀਤ ਕੌਰ ਨੇ ਬਹੁਤ ਸੋਹਣਾ ਸੂਝਵਾਨ ਵਧੀਆ ਫੈਸਲਾ ਕੀਤਾ ਜੀ। ਉਹਨਾਂ ਨੇ ਉਹਨਾਂ ਨੂੰ ਮਤਲਬ ਡਿਸਕੁਆਲੀਫਾਈ ਕਰਕੇ ਜੀ ਮੈਨੂੰ ਉਹਨਾਂ ਨੇ ਡਿਕਲੇਅਰ ਕੀਤਾ ਜੀ। ਬਾਕੀ ਕੰਮ ਧੰਦੇ ਅੱਗੇ ਵੀ ਪਿੰਡਾਂ ਦੇ ਅਸੀਂ ਕਰਦੇ ਆ ਰਹੇ ਹਾਂ ਜੀ ਤੇ ਗਾਂਹ ਤੋਂ ਵੀ ਕਰਾਂਗੇ।